ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡੀ ਜਿਹੜੀ ਲਲਕਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਮਾਰੀ ਹੈ।
ਸ਼੍ਰੋਮਣੀ ਅਕਾਲੀ ਦਲ ਲਈ ਇਹ ਸਮਾਂ ਬਹੁਤਾ ਚੰਗਾ ਨਹੀਂ। ਤੇ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਵੀ ਰੱਬ ਨੇ ਵੀ ਤੁਹਾਨੂੰ ਸਜ਼ਾ ਦੇਤੀ ਕਿ ਪਾਰਟੀ ਖਤਮ ਹੋ ਗਈ, ਲੋਕਾਂ ਨੇ ਵੀ ਤੁਹਾਨੂੰ ਸਜ਼ਾ ਦੇਤੀ, ਵੋਟਾਂ ਨਹੀਂ ਪਾ ਕੇ ਖੁੱਡੇ ਲਾਈਨ ਲਾਤਾ।
ਹੂੰ
ਉਂਝੇ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡੀ ਜਿਹੜੀ ਲਲਕਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਮਾਰੀ ਹੈ, ਉਹ ਵੀ ਬਿਨਾਂ ਨਾਮ ਲਏ। ਉਹ ਕਿਹੜੇ ਲੀਡਰ ਨੇ, ਅਸੀਂ ਉਹਦਾ ਜਿਹੜਾ ਨਾਮ ਹੈ ਉਹ ਜ਼ਿਕਰ ਕਰਾਂਗੇ। ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਨ ਦੇ ਲਈ ਯਾਨੀ ਕਿ ਮੇਰੇ ਖਾਸ ਜਿਹੜੇ ਮਹਿਮਾਨ ਨੇ ਜਿਹੜੇ ਹਰ ਵਾਰ ਦੀ ਤਰ੍ਹਾਂ ਮੌਜੂਦ ਰਹਿੰਦੇ ਨੇ, ਗੁਰਮੁਖ ਸਿੰਘ ਰੁਪਾਣਾ ਜੀ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਰੁਪਾਣਾ ਜੀ, ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਅੱਜ ਫੇਰ ਲਲਕਾਰ ਮਾਰਤੀ, ਕਹਿੰਦੇ ਬਿਨਾਂ ਨਾਮ ਲਏ ਅਕਾਲੀ ਦਲ ਦੇ ਲੀਡਰਾਂ ਨੂੰ। ਉਹ ਕਿਹੜੇ ਲੀਡਰਾਂ ਨੂੰ ਲਲਕਾਰ ਮਾਰੀ, ਥੋੜਾ ਜਾਣਕਾਰੀ ਸਾਂਝੀ ਕਰੋ।
ਅਮਰਜੀਤ, ਇੱਦਾਂ ਹੈ ਕਿ ਹੁਣ ਇਸ ਸਮੇਂ ਇੱਕ ਟਾਈਮ ਹੈ, ਹੁਣ ਉਹ ਦੌਰ ਚੱਲ ਰਿਹਾ ਜਦੋਂ ਸ਼੍ਰੋਮਣੀ ਅਕਾਲੀ ਦਲ ਲਈ ਇਹ ਸਮਾਂ ਬਹੁਤਾ ਚੰਗਾ ਨਹੀਂ।
ਹੂੰ ਜੀ।
ਸ਼੍ਰੋਮਣੀ ਅਕਾਲੀ ਦਲ ਦੁਫਾੜ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਖੁਦ ਦੇ ਲੀਡਰ ਉਹਨਾਂ ਚੀਜ਼ਾਂ ਲਈ ਮਾਫੀ ਮੰਗ ਰਹੇ ਆ, ਉਹਨਾਂ ਭੁੱਲਾਂ ਲਈ ਮਾਫੀ ਮੰਗ ਰਹੇ ਆ।
ਹੂੰ ਜੀ,
ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਕਿਸ ਚੀਜ਼ ਦੀ ਮਾਫੀ, ਪਰ ਉਹ ਵੀ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਖ ਕੇ ਦੇ ਚੁੱਕੇ ਨੇ ਕਿ ਮੇਰੇ ਤੋਂ ਸਰਕਾਰ ਸਮੇਂ ਹੋਈਆਂ ਗਲਤੀਆਂ ਦੀ ਖਿਮਾ ਜਾਚਨਾ, ਮਾਫੀ, ਭੁੱਲ।
ਹੂੰ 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 ਬਿਲਕੁਲ।
ਠੀਕ ਹੈ, ਹੁਣ ਭੁੱਲਾਂ ਕਿਹੜੀਆਂ ਹੋਈਆਂ ਸੀ ਉਹਨਾਂ ਨੇ ਨਾਮ ਤਾਂ ਲਿਆ ਨਹੀਂ, ਪਰ ਉਹਨਾਂ ਦੇ ਜਿਹੜੇ ਬਾਗੀ ਧੜਾ ਉਹ ਲਗਾਤਾਰ ਕਹਿ ਰਿਹਾ ਕਿ ਭੁੱਲਾਂ ਹੋਈਆਂ ਕਿਹੜੀਆਂ ਸੀ, ਜ਼ਿਕਰ ਕੀਤਾ।
ਬਿਲਕੁਲ। ਲਿਆ ਨਹੀਂ, ਬਿਲਕੁਲ। ਮੈਂ ਕਿਹੜੀਆਂ ਵੀ ਉਹਦਾ ਜ਼ਿਕਰ ਕੀਤਾ ਜਾਵੇ।
ਇਸ ਤੋਂ ਬਿਨਾਂ ਡੇਰੇ ਦੇ ਕੁਝ ਪੈਰੋਕਾਰ ਨੇ, ਉਹ ਵੀ ਲਗਾਤਾਰ ਕਹਿ ਰਹੇ ਨੇ ਕਿ ਅਕਾਲੀ ਦਲ ਤੋਂ ਕਿਹੜੀ ਭੁੱਲ ਹੋਈ ਹੈ ਤੇ ਕਿਵੇਂ ਕੀਤੀ ਹੈ, ਕਿਹੜੀ ਗਲਤੀ ਹੋਈ ਹੈ, ਗਲਤੀ ਕੀਤੀ ਅਸੀਂ ਪਰ ਕਰਾਈ ਕਿਹਨੇ ਇਹ ਵੀ ਦੱਸਤਾ, ਸਿੱਟ ਦੇ ਮੁਖੀ ਦੱਸ ਰਹੇ ਨੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਲਗਾਤਾਰ ਅਕਾਲੀ ਦਲ ਜਿਹੜੀਆਂ ਚੀਜ਼ਾਂ ਤੋਂ ਘਿਰਦਾ ਜਾ ਰਿਹਾ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁੜ ਤੋਂ ਲਲਕਾਰ ਮਾਰੀ ਤੇ ਕਿਹਾ ਕਿ ਜਿਹੜੀ ਭੁੱਲ ਹੋਵੇ ਉਹਦੀ ਮਾਫੀ ਹੁੰਦੀ ਹੈ ਅਣਜਾਣੇ 'ਚ, ਪਰ ਜਿਹੜਾ ਗੁਨਾਹ ਕੀਤਾ ਹੋਵੇ ਗੁਨਾਹ ਦੀ ਕਦੇ ਮਾਫੀ ਨਹੀਂ ਹੁੰਦੀ।
ਹੂੰ ਹੂੰ ਉਹਦੀ ਮਾਫੀ ਨਹੀਂ, ਬਿਲਕੁਲ।
ਉਹਨਾਂ ਨੇ ਨਾਲ ਇਹ ਵੀ ਕਹਿਤਾ ਕਿ ਸਾਡੇ ਕੋਲ ਇਸ ਸਮੇਂ ਸਾਡੀਆਂ ਸਾਡੇ ਸਮਾਜ ਦੇ ਵਿੱਚ ਤਿੰਨ ਅਦਾਲਤਾਂ ਨੇ।
ਹੂੰ
ਪਹਿਲੀ ਅਦਾਲਤ ਰੱਬ ਦੀ ਕਚਹਿਰੀ ਹੈ, ਦੂਜੀ ਲੋਕਾਂ ਦੀ ਕਚਹਿਰੀ ਹੈ, ਤੇ ਤੀਜੀ ਜਿਹੜੀਆਂ ਅਦਾਲਤਾਂ ਨੇ ਉਹ ਹੈ।
ਬਿਲਕੁਲ। ਹੂੰ
ਉਹ ਕਹਿੰਦੇ ਦੋ ਅਦਾਲਤਾਂ ਤੋਂ ਤੁਹਾਨੂੰ ਸਜ਼ਾ ਮਿਲ ਚੁੱਕੀ ਹੈ, ਨਾਮ ਨਹੀਂ ਲਿਆ ਉਹਨਾਂ ਨੇ।
ਹੂੰ
ਹੁਣ ਸਜ਼ਾ ਕਿਹਨੂੰ ਮਿਲੀ ਉਹ ਤਾਂ ਸਾਰਿਆਂ ਨੂੰ ਪਤਾ ਕਿ ਅਕਾਲੀ ਦਲ ਖੇਰੂ ਖੇਰੂ ਹੋ ਗਿਆ।
ਬਿਲਕੁਲ ਹੋ ਗਿਆ।
ਅਕਾਲੀ ਦਲ ਦੇ ਬਾਗੀ ਲੀਡਰ ਕਹਿਣ ਲੱਗ ਗਏ ਵੀ ਸੁਖਬੀਰ ਸਿੰਘ ਬਾਦਲ ਨੇ ਇਹ ਕੀਤਾ, ਸ਼੍ਰੋਮਣੀ ਅਕਾਲੀ ਅਸੀਂ ਆਹ ਕੀਤਾ, ਸਾਨੂੰ ਮਾਫੀ ਦੇ ਦਿਓ, ਕਹਿੰਦਾ ਮੈਨੂੰ ਮਾਫੀ ਦੇ ਦਿਓ, ਕਹਿੰਦਾ ਮੈਨੂੰ ਮਾਫੀ ਦੇ ਦਿਓ।
ਹੂੰ
ਠੀਕ ਹੈ, ਅਕਾਲੀ ਦਲ ਦੇ ਲੀਡਰ ਲਗਾਤਾਰ ਇਹ ਗੱਲ ਕਹਿ ਰਹੇ ਆ। ਤੇ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਵੀ ਰੱਬ ਨੇ ਵੀ ਤੁਹਾਨੂੰ ਸਜ਼ਾ ਦੇਤੀ ਕਿ ਪਾਰਟੀ ਖਤਮ ਹੋ ਗਈ, ਲੋਕਾਂ ਨੇ ਵੀ ਤੁਹਾਨੂੰ ਸਜ਼ਾ ਦੇਤੀ, ਵੋਟਾਂ ਨਹੀਂ ਪਾ ਕੇ ਖੁੱਡੇ ਲਾਈਨ ਲਾਤਾ, ਸਰਕਾਰ ਤੋਂ ਲਾਂਭੇ ਕਰਤਾ, ਨਾ ਤੁਹਾਡਾ ਕੋਈ ਐਮ ਐਲ ਏ ਹੈ ਇੱਕ ਅੱਧੇ ਨੂੰ ਛੱਡ ਕੇ, ਤੇ ਐਮ ਪੀ ਦੀ ਤੁਹਾਨੂੰ ਇੱਕ ਸੀਟ ਮਿਲੀ ਹੈ।
ਹੂੰ ਹੂੰ ਹੂੰ
ਠੀਕ ਹੈ, ਤੁਹਾਡੇ ਆ ਵੋਟ ਬੈਂਕ ਆ ਜਿਹੜਾ ਤੀਹ ਪੈਂਤੀ ਚਾਲੀ ਪਰਸੈਂਟ ਤੋਂ ਤੇਰਾਂ ਚੌਦਾਂ ਪਰਸੈਂਟ ਤੇ ਆ ਗਿਆ।
ਉਹ ਕਿੱਥੋਂ ਦਾ ਕਿੱਥੇ ਕਿੱਥੇ ਆ ਗਿਆ?
ਤੇ ਹੁਣ ਜਿਹੜੀ ਲਾਸਟ ਸਜ਼ਾ ਉਹ ਅਦਾਲਤ ਦੀ ਰਹਿ ਗਈ, ਜਿਹੜੀ ਤੁਹਾਨੂੰ ਜਲਦੀ ਮਿਲਣ ਵਾਲੀ ਹੈ।
ਹੂੰ ਹੂੰ
ਇਹ ਅੱਜ ਸੁਖਬੀਰ ਜਿਹੜੇ ਭਗਵੰਤ ਸਿੰਘ ਮਾਨ ਨੇ ਗੱਲ ਕਹੀ ਹੈ।
ਹੂੰ
ਇਸ਼ਾਰਾ ਇਹੀ ਹੈ ਕਿ ਜਿਹੜੇ ਡੇਰੇ ਦੇ ਕੁਝ ਪੈਰੋਕਾਰ ਡਾਇਰੈਕਟਲੀ ਹੁਣ ਸੁਖਬੀਰ ਸਿੰਘ ਬਾਦਲ ਦਾ ਨਾਮ ਲੈਣ ਲੱਗ ਗਏ, ਉਹਨੂੰ ਇੱਕ ਸਬੂਤ ਦੇ ਤੌਰ ਤੇ ਦੇਖਿਆ ਜਾ ਰਿਹਾ।
ਹੂੰ
ਠੀਕ ਹੈ, ਤੁਸੀਂ ਦੇਖਿਆ ਕਿ ਪਿਛਲੇ ਦਿਨੀ ਵੱਖ-ਵੱਖ ਚੈਨਲਾਂ ਤੇ ਆਪਣੇ ਇੰਟਰਵਿਊ ਦੇ ਪ੍ਰਦੀਪ ਕਲੇਰ, ਜਿਹੜੇ ਡੇਰੇ ਦੇ ਪਹਿਲਾਂ ਮੁੱਖ ਆਪਾਂ ਇਹ ਲਾ ਲਓ ਵੀ ਅਹੁਦੇਦਾਰਾਂ ਦੇ ਵਿੱਚ ਸ਼ਾਮਲ ਸੀਗੇ, ਠੀਕ ਹੈ, ਕਰਤਾ ਧਰਤਾ ਸਾਰਾ ਉਹ ਸੀ ਰਾਜਨੀਤਿਕ ਤੌਰ ਤੇ, ਤੇ ਡੇਰੇ ਦੇ ਜਿਹੜੇ ਹੋਰ ਕੰਮਕਾਜ ਨੇ ਜਿਹੜੇ ਸਾਰੇ ਉਹ ਸੰਭਾਲਦੇ ਸੀ।
ਤੇ ਕਲੇਰ, ਬਿਲਕੁਲ। ਹੂੰ ਬਿਲਕੁਲ, ਜਾਣੀ ਕਰਤਾ ਧਰਤਾ ਲਾ ਲਈਏ ਬਾਬੇ ਦੇ। ਹੂੰ
ਚਾਹੇ ਕਿਸੇ ਨੂੰ ਵੋਟ ਪਾਉਣੀ ਹੈ, ਚਾਹੇ ਕਿਸੇ ਦਾ ਐਲਾਨ ਕਰਨਾ, ਚਾਹੇ ਕਿਸੇ ਨੂੰ ਬਾਬੇ ਨੂੰ ਮਿਲਾਉਣਾ, ਚਾਹੇ ਬਾਬੇ ਨੂੰ ਨਹੀਂ ਮਿਲਾਉਣਾ, ਤੇ ਚਾਹੇ ਮੀਟਿੰਗਾਂ ਕਰਨੀਆਂ, ਜੋ ਵੀ ਸਿਆਸੀ ਕੰਮਕਾਜ ਸਾਰੇ ਇਹ ਕਰਦੇ ਸੀ।
ਹੂੰ
ਚਾਹੇ ਉਹਦੇ 'ਚ ਪ੍ਰਦੀਪ ਕਲੇਰ ਹੈ, ਚਾਹੇ ਉਹਦੇ 'ਚ ਹੋਰ ਤਿੰਨ ਚਾਰ ਜਿਹੜੇ ਹੋਰ ਲੀਡਰ ਇਹਨਾਂ ਦੇ ਸੀਗੇ।
ਹੂੰ
ਹੁਣ ਪ੍ਰਦੀਪ ਕਲੇਰ ਤਾਂ ਬਿਲਕੁਲ ਸ਼ਰੇਆਮ ਗੱਲ ਕਹਿ ਰਹੇ ਆ ਕਿ ਸੁਖਬੀਰ ਸਿੰਘ ਬਾਦਲ ਆਉਂਦੇ ਸੀ ਜਾਂਦੇ ਸੀ, ਇਹਦਾ ਮਤਲਬ ਕਿ ਉਹ ਸਬੂਤ ਹੈ।
ਬਿਲਕੁਲ ਬਿਲਕੁਲ।
ਹੁਣ ਇੱਕ ਪਾਸੇ ਤਾਂ ਇਹ ਕਿਹਾ ਜਾ ਰਿਹਾ ਕਿ ਸੁਖਬੀਰ ਅਕਾ ਜਿਹੜੀ ਸਿੱਟ ਨੇ ਪ੍ਰਦੀਪ ਕਲੇਰ ਨੂੰ ਵਾਅਦਾ ਮਾਫ ਗਵਾਹ ਬਣਾਤਾ, ਪਰ ਉਹ ਅਜੇ ਤੱਕ ਕਿਤੇ ਸਾਹਮਣੇ ਨਹੀਂ ਦਿਖਾਈ ਦੇ ਰਿਹਾ।
ਹੂੰ ਇੱਕ ਰੁਪਾਣਾ ਜੀ, ਭਗਵੰਤ ਮਾਨ ਸਾਹਿਬ ਨੇ ਇਹ ਵੀ ਗੱਲ ਕਹੀ ਹੈ, ਕਹਿੰਦੇ ਵੀ ਜਲਦ ਸਾਡੇ ਕੋਲ ਜਿਹੜੇ ਸਬੂਤ ਨੇ ਉਹ ਇਕੱਠੇ ਹੋ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦਾ ਜਲਦ ਕੋਈ ਖੁਲਾਸਾ ਕੀਤਾ ਜਾਵੇਗਾ। ਕੀ ਲੱਗਦਾ ਕੋਈ ਇਸ ਮਾਮਲੇ ਨੂੰ ਲੈ ਕੇ ਹੈ ਕਿ ਡੇਰਾ ਮੁਖੀ ਜਿਹੜੇ ਕੋਈ ਉਹਨਾਂ ਨਾਲ ਸੰਬੰਧ ਰੱਖਦੇ ਆ ਕਿ ਭਗਵੰਤ ਮਾਨ ਦੇ ਕੋਲ ਜਿਹੜਾ ਸਿੱਧਾ ਪਹੁੰਚ ਹੋਣ ਵੀ ਸੁਖਬੀਰ ਸਿੰਘ ਬਾਦਲ ਆਉਂਦੇ ਸੀ ਜਾਂ ਜਾਂ ਹੋਰ ਕੋਈ ਜ਼ਿਕਰ ਕੀਤਾ ਹੋਵੇ ਤਾਂ ਉਹਨਾਂ ਨੇ ਜਿਹੜਾ ਇਹ ਗੱਲ ਸਾਂਝੀ ਕੀਤੀ ਹੈ?
ਨਹੀਂ ਅਮਰਜੀਤ, ਗੱਲ ਫੇਰ ਮੈਂ ਉਹੀ ਦੁਬਾਰਾ ਦੁਹਰਾ ਰਿਹਾ ਕਿ ਇੱਕ ਪਾਸੇ ਤਾਂ Sukhbir Badal ਦੇ ਉਸ ਸਮੇਂ ਦੇ ਸਿਫਤ ਸਲਾਹ ਰਹੇ, ਉਸ ਸਮੇਂ ਦੇ ਉਹਨਾਂ ਦੇ ਖੱਬੀਆਂ ਸੱਜੀਆਂ ਬਾਹਾਂ ਰਹੇ, ਬਾਗੀ ਧੜਾ, ਉਹ ਕਹਿ ਰਿਹਾ ਕਿ ਸਾਡੇ ਤੋਂ ਗਲਤੀ ਹੋ ਗਈ, ਉਸ ਤੋਂ ਵੱਡਾ ਸਬੂਤ ਕੀ ਲੈਣਾ।
ਹੂੰ ਹੂੰ ਬਿਲਕੁਲ।
ਦੂਜੇ ਪਾਸੇ ਸਿੱਟ ਦੇ ਮੁਖੀ ਉਹ ਹੁਣ ਕਹਿਣ ਲੱਗ ਗਏ ਠੀਕ ਹੈ, ਉਹਨਾਂ ਨੇ ਸਾਰਾ ਕੁਝ ਜਨਤਕ ਕਰਤਾ।
ਹੂੰ
ਤੀਜੇ ਨੰਬਰ ਤੇ ਡੇਰੇ ਦੇ ਉਹ ਪੈਰੋਕਾਰ ਜਿਹੜੇ ਮੁੱਖ ਸਾਜ਼ਿਸ਼ਕਰਤਾ ਨੇ ਬੇਅਦਬੀਆਂ ਵਾਲੇ ਕੇਸਾਂ ਦੇ ਵਿੱਚ, ਉਹ ਸਾਰੀ ਗੱਲ ਕਲੀਅਰ ਸਾਹਮਣੇ ਕਹਿ ਰਹੇ ਨੇ।
ਹੂੰ ਹੂੰ
ਠੀਕ ਹੈ, ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਕਹਿ ਜਾ ਨੂੰ ਵਾਅਦਾ ਮਾਫ ਗਵਾਹ ਬਣਾ ਰਿਹਾ, ਹਾਲ ਦੀ ਘੜੀ ਉਹਨਾਂ ਦੇ ਇੱਕ ਸੌ ਚੌਂਹਠ ਦੇ ਬਿਆਨ ਨੇ ਜਿਹੜੇ ਉਹ ਦਰਜ ਹੋਏ ਆ।
ਹੂੰ
ਇੱਕ ਸੌ ਚੌਂਹਠ ਤੋਂ ਬਾਅਦ ਅਦਾਲਤ ਉਹਨਾਂ ਨੂੰ ਵਾਅਦਾ ਮਾਫ ਗਵਾਹ ਬਣਾਉਂਦੀ ਹੈ ਕਿ ਨਹੀਂ ਬਣਾਉਂਦੀ, ਉਹਨਾਂ ਨੂੰ ਅਦਾਲਤ ਉਹਨਾਂ ਨੂੰ ਇਹ ਗੱਲ ਕਹਿੰਦੀ ਆ ਵੀ ਹਾਂ ਤੁਸੀਂ ਵਾਅਦਾ ਬਣਾ ਬਣੋ ਕਿ ਨਹੀਂ, ਇਹ ਹਲੇ ਗੱਲ ਆਉਣ ਵਾਲੇ ਸਮੇਂ ਦੀ ਹੈ।
ਯਾਨੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ, ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਆ, ਜਿਹੜਾ ਇਹਨਾਂ ਦਾ ਐਮਐਲਏ ਆ, ਹੁਣ ਲੱਗਦਾ ਕਿ ਜਿਹੜਾ ਉਹਨਾਂ ਦੀ ਗੱਲ ਆ ਉਹ ਭਗਵੰਤ ਮਾਨ ਸਾਹਮਣੇ ਜਿਹੜੀ ਆ ਬੂਰ ਪੈਂਦੀ ਨਜ਼ਰ ਆਵੇਗੀ ਕਿਤੇ ਨਾ ਕਿਤੇ।
ਨਹੀਂ, ਦੇਖੋ ਗੱਲ ਇਹ ਜਿਹੜੀ ਕੁੰਵਰ ਵਿਜੇ ਪ੍ਰਤਾਪ ਵਾਲੀ, ਕੁੰਜੇ ਕੁੰਵਰ ਵਿਜੇ ਪ੍ਰਤਾਪ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ ਹੂੰ
ਉਹ ਇਹ ਵੀ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਪਰ ਵਾਅਦਾ ਸਿਰੇ ਅਜੇ ਤੱਕ ਨਹੀਂ ਚੜਿਆ, ਉਹ ਖਫਾ ਵੀ ਨੇ।
ਜੀ ਨਹੀਂ ਚੜਿਆ। ਹਾਂ ਬਿਲਕੁਲ।
ਪਰ ਗੱਲ ਇਹ ਆ ਕਿ ਜਿਹੜੀ ਹੁਣ ਤੱਕ ਸਬੂਤ ਵਜੋਂ ਇਹ ਲਾ ਲਓ ਜਾਂ ਗਵਾਹ ਵਜੋਂ ਜਾਂ ਜਿਨ੍ਹਾਂ ਨੇ ਕੀਤੀ ਹੈ, ਜਿਹੜਾ ਮੁੱਖ ਸਾਜ਼ਿਸ਼ ਕਰਤਾ ਜਿਵੇਂ ਪ੍ਰਦੀਪ ਕਲੇਰ ਦੀ ਗੱਲ ਕੀਤੀ ਹੈ, ਜਿਹੜੀ ਗੱਲ ਹੁਣ ਤੱਕ ਬਿਲਕੁਲ ਕਲੀਅਰ ਨੰਗੀ ਚਿੱਟੀ ਪ੍ਰਦੀਪ ਕਲੇਰ ਕਹਿ ਚੁੱਕੇ ਨੇ, ਉਹ ਗੱਲ ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਵੀ ਨਹੀਂ ਕਹੇ।
ਹੂੰ ਹਾਂ ਬਿਲਕੁਲ। ਤਾਂ ਨਹੀਂ ਕਿਹਾ ਸੀ ਬਿਲਕੁਲ।
ਜਿਹੜੀ ਗੱਲ ਉਸ ਸਮੇਂ ਸਿੱਟ ਦੇ ਮੁਖੀ ਰਹੇ ਤੇ ਸਾਬਕਾ ਪੁਲਿਸ ਅਧਿਕਾਰੀ ਆਰ ਐਸ ਖਟੜਾ, ਰਣਵੀਰ ਸਿੰਘ ਖਟੜਾ, ਜਿਹੜੀ ਗੱਲ ਵੱਖ-ਵੱਖ ਚੈਨਲਾਂ ਤੇ ਕਹਿ ਚੁੱਕੇ ਨੇ, ਆਪਣੇ ਨਾਲ ਵੀ ਉਹਨਾਂ ਦੇ ਇੱਕ ਦੋ ਵਾਰ ਗੱਲ ਹੋਈ ਆਪਾਂ ਕੀਤੀ ਹੈ, ਜਿਹੜੀ ਗੱਲ ਬਿਲਕੁਲ ਕਲੀਅਰ ਨੰਗੀ ਚਿੱਟੀ ਉਹ ਕਹਿ ਰਹੇ ਨੇ, ਉਹ ਅਜੇ ਤੱਕ ਕੁੰਵਰ ਵਿਜੇ ਪ੍ਰਤਾਪ ਵੀ ਨਹੀਂ ਕਹੀ।
ਹੂੰ ਬਿਲਕੁਲ ਉਹ ਤਾਂ ਕਹਿ ਚੁੱਕੇ ਨੇ। ਹੂੰ ਬਿਲਕੁਲ ਬਿਲਕੁਲ। ਤਾਂ ਵੀ ਬਿਲਕੁਲ।
ਮੈਂ ਉਹਨਾਂ ਤੋਂ ਸੁਣੀ ਨਹੀਂ, ਹੋ ਸਕਦਾ ਉਹਨੇ ਕਹੀ ਵੀ ਹੋਵੇ, ਪਰ ਮੈਂ ਉਹਨਾਂ ਦੇ ਮੂੰਹੋਂ ਅਜੇ ਤੱਕ ਨਹੀਂ ਸੁਣੀ।
ਹੂੰ ਬਿਲਕੁਲ ਠੀਕ ਹੈ। ਨਹੀਂ, ਇਹ ਵੀ ਹੋ ਸਕਦਾ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਸਾਡੇ ਕੋਲ ਜਿਹੜੇ ਨੇ ਕੁਝ ਸਬੂਤ ਆ ਗਏ, ਇਕੱਠੇ ਹੋ ਗਏ, ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਵੇਗਾ, ਕੀ ਹੋ ਸਕਦਾ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਥਰੂ ਜਿਹੜਾ ਸਬੂਤ ਆ ਉਹ ਪਹੁੰਚੇ ਹੋਣ ਕਿਤੇ ਨਾ ਕਿਤੇ ਐਸਾ?
ਠੀਕ ਹੈ, ਨਹੀਂ ਦੇਖੋ ਇਹ ਤਾਂ ਹਜੇ ਹਾਲ ਦੀ ਘੜੀ ਕਹਿਣਾ ਮੁਸ਼ਕਲ ਹੋਏਗਾ ਕਿਹਦੇ ਹਰੋ, ਪਰ ਇਹ ਗੱਲ ਜ਼ਰੂਰ ਆ ਕਿ ਜੋ ਗੱਲ ਪ੍ਰਦੀਪ ਕਲੇਰ ਕਹਿ ਰਿਹਾ ਹੈ, ਪ੍ਰਦੀਪ ਕਲੇਰ ਨੂੰ ਜਿਵੇਂ ਕਿਹਾ ਜਾ ਰਿਹਾ ਕਿ ਵਾਅਦਾ ਗਵਾਹ, ਜਿਵੇਂ ਅੰਗਰੇਜ਼ੀ 'ਚ ਕਹਿ ਦੋ ਵੀ ਅਪਰੂਵਰ ਬਣਾਇਆ ਜਾ ਰਿਹਾ ਉਹਨਾਂ ਨੂੰ, ਤਾਂ ਉਹ ਜੋ ਕਹਿ ਰਿਹਾ ਹੁਣ ਉਹ ਤਾਂ ਸਾਰਾ ਕੁਝ ਦੱਸ ਰਿਹਾ ਕਿ ਕਿਹੜੀ ਗੱਡੀ ਕਿੱਥੋਂ ਲਿਆਂਦੀ, ਕਿੱਥੋਂ ਲੈ ਕੇ ਗਏ, ਕਿਹੜੇ ਰੰਗ ਦੀ ਗੱਡੀ ਸੀ, ਕਿਹੜਾ ਨੰਬਰ ਸੀ ਗੱਡੀ ਦਾ, Sukhbir Badal ਦੇ ਨਾਲ ਕੌਣ ਬੈਠਾ ਸੀ, ਅੱਗੇ ਕੌਣ ਬੈਠਾ ਸੀ, ਚਲਾ ਕੌਣ ਰਿਹਾ ਸੀ, ਕਿਹੜੇ ਹੋਟਲ 'ਚ ਗਏ ਆ ਤੇ ਕਿਹੜੇ ਹੋਟਲ 'ਚੋਂ ਲੈ ਕੇ ਆਏ, ਕਿਹੜੇ ਹੋਟਲ 'ਚ ਮੀਟਿੰਗ ਹੋਈ ਆ, ਕਿਹੜੇ ਡੇਰੇ 'ਚ ਬਾਬੇ ਨੇ ਬੁਲਾਇਆ, ਕਿਹੜੇ ਡੇਰੇ 'ਚ ਬਾਬਾ ਬੈਠਾ ਸੀ।
ਹੂੰ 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 ਬਿਲਕੁਲ। ਹੂੰ ਬਿਲਕੁਲ। ਹੂੰ
ਇਸ ਤੋਂ ਵੱਡੇ ਸਬੂਤ ਕਿੱਥੋਂ ਲੈ ਕੇ ਆਓਗੇ ਨਾ?
ਬਿਲਕੁਲ ਬਿਲਕੁਲ।
ਠੀਕ ਹੈ, ਹਾਂ ਇਹ ਗੱਲ ਜ਼ਰੂਰ ਹੈ ਕਿ ਇੱਕ ਪਾਸੇ ਤਾਂ ਉਹ ਇਹ ਗੱਲ ਸਾਰੀ ਸੱਚਾਈ ਦੱਸ ਰਿਹਾ ਤੇ ਦੂਜੇ ਪਾਸੇ ਉਹ ਬੇਅਦਬੀਆਂ ਦੇ ਦੋਸ਼ੀਆਂ 'ਚ ਪਹਿਲੀ ਕਤਾਰ ਦੇ ਵਿੱਚ ਉਹਦਾ ਨਾਮ ਵੀ ਆ ਪ੍ਰਦੀਪ ਕਲੇਰ ਦਾ।
ਹੂੰ
ਇਹ ਜਿਹੜੀਆਂ ਦੋ ਗੱਲਾਂ ਜਿਹੜੀਆਂ ਇਕੱਠੀਆਂ ਹੋ ਗਈਆਂ, ਇੱਥੇ ਆ ਕੇ ਕਿਤੇ ਨਾ ਕਿਤੇ ਗੱਲ ਜ਼ਰੂਰ ਲੱਗਦੀ ਹੈ। ਤਾਂ ਇਹ ਵੀ ਲੋਕ ਗੱਲ ਕਹਿ ਰਹੇ ਨੇ ਵੀ ਸ਼ਾਇਦ ਉਹ ਆਪਣਾ ਆਪ ਦਾ ਬਚਾਅ ਕਰਨ ਲਈ ਸਾਰਾ ਕੁਝ ਦੱਸ ਰਿਹਾ, ਪਰ ਦੱਸ ਤਾਂ ਰਿਹਾ ਜੇ ਉਹਨੂੰ ਪਤਾ ਹੈ, ਦੱਸਦਾ ਤਾਂ ਹੀ ਰਿਹਾ ਨਾ ਉਹਨੂੰ ਜੇ ਪਤਾ ਹੈ, ਹੋਰ ਕਿਸੇ ਨੇ ਨਹੀਂ ਦੱਸਦੇ।
ਹੂੰ ਹੂੰ ਬਿਲਕੁਲ। ਹੂੰ
ਹੋਰ ਇੰਨੇ ਬੰਦੇ ਵਾਲੇ ਇਹਨਾਂ ਕੇਸਾਂ ਦੇ ਵਿੱਚ ਕਿੰਨੇ ਬੰਦੇ ਦੇ ਗ੍ਰਿਫਤਾਰੀਆਂ ਹੋਈਆਂ ਨੇ, ਉਹ ਪਹਿਲਾਂ ਨਹੀਂ, ਹੋਰ ਨਹੀਂ ਕਿਸੇ ਨੇ ਦੱਸਤਾ।
ਗ੍ਰਿਫਤਾਰੀ ਗੱਲ ਤਾਂ ਬਿਲਕੁਲ।
ਡੇਰਾ ਵਾ ਕਿੰਨੇ ਪ੍ਰੇਮੀ ਫੜੇ ਗਏ ਨੇ, ਉਹਨਾਂ ਨੇ ਨਹੀਂ ਦੱਸਤਾ ਕਿ ਸੁਖਬੀਰ ਬਾਦਲ ਆਉਂਦਾ ਸੀ, ਜਾਂਦਾ ਸੀ, ਡੇਰੇ ਨੂੰ ਕਦੋਂ ਮਿਲਿਆ, ਕਿੰਨੇ ਵਾਰ ਆਇਆ, ਕੌਣ ਕੌਣ ਨਾਲ ਆਇਆ, ਹੋਰ ਤਾਂ ਕਿਸੇ ਨੇ ਜ਼ਿਕਰ ਨਹੀਂ ਕੀਤਾ।
ਹਾਂ
ਤਾਂ ਉਹਦੇ 'ਚ ਪ੍ਰਦੀਪ ਕਲੇਰ ਨੇ ਕਿਉਂ ਕੀਤਾ? ਕਿਉਂ? ਕਿਉਂਕਿ ਪ੍ਰਦੀਪ ਕਲੇਰ ਸਾਰਾ ਕਰਤਾ ਧਰਤਾ ਸੀ।
ਪ੍ਰਦੀਪ ਕਲੇਰ ਹੀ ਮੀਟਿੰਗਾਂ ਕਰਾਉਂਦਾ ਸੀ, ਪ੍ਰਦੀਪ ਕਲੇਰ ਹੀ ਆਉਂਦਾ ਜਾਂਦਾ ਸੀ। ਇਸ ਕਰਕੇ ਜੇ ਗੱਲ ਭਗਵੰਤ ਸਿੰਘ ਮਾਨ ਇਹ ਗੱਲ ਸਬੂਤਾਂ ਦੀ ਕਹਿ ਰਹੇ ਨੇ ਤਾਂ ਉਹਦੇ 'ਚ ਇਹੀ ਮੰਨਿਆ ਜਾ ਸਕਦਾ ਹੈ ਕਿ ਸ਼ਾਇਦ ਪ੍ਰਦੀਪ ਕਲੇਰ ਜਾਂ ਉਹਦੇ 'ਚ ਇੱਕ ਅੱਧਾ ਬੰਦਾ ਕੋਈ ਹੋਰ ਹੋ ਸਕਦਾ, ਤੇ ਜਾਂ ਸਬੂਤ ਵਜੋਂ ਜੇ ਆਪਾਂ ਮੰਨ ਲੈਂਦੇ ਹਾਂ ਕਿ ਹੋ ਸਕਦਾ ਕਿਸੇ ਦੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੋਵੇ, ਜਾਂ ਜਿਹੜੀ ਆਪਾਂ ਉਹ ਕਹਿੰਦੇ ਆ ਵੀ ਇੱਕ ਉਹ ਇਹਨਾਂ ਨੇ ਜਿਹੜਾ ਮਾਫੀਨਾਮਾ ਲਿਖਿਆ ਸੀਗਾ ਜਿਹਦਾ ਬੜਾ ਰੌਲਾ ਪੈ ਰਿਹਾ, ਉਹ ਕਹਿੰਦੇ ਡੇਰਾ ਮੁਖੀ ਕਹਿੰਦਾ ਮੈਂ ਤਾਂ ਮਾਫੀ ਮੰਗੀ ਨਹੀਂ, ਠੀਕ ਹੈ, ਵੀ ਇਹ ਤਾਂ ਮੈਂ ਸਪਸ਼ਟੀਕਰਨ ਦਿੱਤਾ, ਮਾਫੀ ਨਹੀਂ ਮੰਗੀ, ਠੀਕ ਹੈ।
ਹੂੰ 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 ਹਾਂ ਵੀ ਹਾਂ, ਉਸ ਤੋਂ ਬਾਅਦ ਜ਼ਿਕਰ ਮੈਂ ਤਾਂ ਸਪਸ਼ਟੀਕਰਨ ਦਿੱਤਾ ਸੀ। ਬਿਲਕੁਲ ਬਿਲਕੁਲ
ਉਹਦੇ ਚ ਸਿੰਘ ਸਾਹਿਬਾਨ ਜਿਹੜੇ ਸਾਬਕਾ ਰਹੇ ਨੇ ਗਿਆਨੀ ਗੁਰਮੁਖ ਸਿੰਘ, ਠੀਕ ਹੈ, ਉਹ ਵੀ ਉਸ ਤੇ ਇਤਰਾਜ਼ ਜ਼ਾਹਰ ਕਰ ਚੁੱਕੇ ਸੀਗੇ ਵੀ ਇਹ ਤਾਂ ਹਿੰਦੀ 'ਚ ਹੈ, ਇਹਨੂੰ ਪੰਜਾਬੀ 'ਚ ਬਣਾਓ, ਹਨਾ।
ਬਿਲਕੁਲ।
ਮਤਲਬ ਉਹ ਕਈ ਚੀਜ਼ਾਂ ਜਿਹੜੀਆਂ ਹੌਲੀ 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 ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਪਬਲਿਕ ਡੋਮੇਨ 'ਚ ਆ ਗਈਆਂ, ਠੀਕ ਹੈ।
ਹੂੰ
ਅਦਾਲਤ ਦੇ ਵਿੱਚ ਤਾਂ ਹੋ ਸਕਦਾ ਇਹ ਚੀਜ਼ਾਂ ਹਾਲੇ ਜਾਣੀਆਂ ਹੋਣ, ਪਬਲਿਕ ਡੋਮੇਨ 'ਚ ਆ ਗਈਆਂ ਪਹਿਲਾਂ ਹੀ।
ਨਾ ਜਾਣੀ ਬਿਲਕੁਲ।
ਜਿਹੜੀ ਚੀਜ਼ ਪਬਲਿਕ ਡੋਮੇਨ 'ਚ ਆ ਗਈ ਤਾਂ ਉਹਨੂੰ ਸਬੂਤ ਦੇ ਤੌਰ ਤੇ ਹੀ ਅਦਾਲਤ ਦੇ ਵਿੱਚ ਲਿਜਾਇਆ ਜਾ ਸਕਦਾ। ਤੇ ਹੁਣ ਇਹ ਕੇਸ ਕਿੰਨੀ ਸਾਲ ਚੱਲਣਗੇ, ਕਿੰਨਾ ਲੰਬਾ ਚੱਲੇਗਾ, ਜਾਂ ਕਿੰਨੀਆਂ ਸਰਕਾਰਾਂ ਆਉਣਗੀਆਂ ਜਾਣਗੀਆਂ, ਪਹਿਲਾਂ ਕਿੰਨੀਆਂ ਸਰਕਾਰਾਂ ਆਈਆਂ ਚਲੇ ਗਈਆਂ।
ਹੂੰ
ਠੀਕ ਹੈ, ਚੰਗੀ ਗੱਲ ਹੈ ਜੇ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਹੇ ਨੇ ਕਿ ਸਜ਼ਾ ਜਲਦੀ ਮਿਲਣੀ ਆ, ਉਹ ਕਿਹਨੂੰ ਮਿਲਣੀ ਆ ਇਹ ਨਹੀਂ ਕਹਿੰਦੇ ਆਪਾਂ ਕਿ ਅਕਾਲੀ ਦਲ ਲੀਡਰਾਂ ਨੂੰ ਮਿਲਣੀ ਆ, ਉਹ ਤਾਂ ਜਿਹੜਾ ਵੀ ਦੋਸ਼ੀ ਆ, ਜਿਹੜਾ ਵੀ, ਕਿਉਂ ਦੇਖੋ ਨਾਮ ਉਹਨਾਂ ਨੇ ਵੀ ਨਹੀਂ ਲਿਆ।
ਹੂੰ ਆ ਦੋਸ਼ੀ ਹੋਏਗਾ ਬਿਲਕੁਲ। ਹੂੰ
ਗੱਲ ਇਹ ਹੈ ਵੀ ਕਿਹੜਾ ਵੀ ਦੋਸ਼ੀ ਹੈਗਾ, ਕਿਹਨੂੰ ਸਜ਼ਾ ਮਿਲਣੀ ਆ, ਅਦਾਲਤ ਨੇ ਕਿਹਨੂੰ ਸਜ਼ਾ, ਦਰਦ ਸਭ ਨੂੰ ਹੈ।
ਹੂੰ
ਇਹੀ ਭਗਵੰਤ ਮਾਨ ਕਹੇ ਕਿ ਜੋ ਬੇਅਦਬੀਆਂ ਹੋਈਆਂ ਨੇ ਦੋਸ਼ੀਆਂ ਦੀ ਜਾਂਚ ਤਾਂ ਹੋ ਰਹੀ ਹੈ, ਦਰਦ ਹਰ ਇੱਕ ਨੂੰ ਆ। ਜਿਹੜਾ ਵੀ ਸਿੱਖ ਧਰਮ ਜਾਂ ਜਿਹੜੇ ਵੀ ਧਰਮ ਦਾ ਕੋਈ ਵੀ ਵਿਅਕਤੀ ਹੈਗਾ ਇਹਦੇ ਵਿੱਚ ਜਿਹੜਾ ਵਿਸ਼ਵਾਸ ਰੱਖਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹੜਾ ਸਿੱਖ ਧਰਮ ਦੇ ਵਿਸ਼ਵਾਸ ਰੱਖਦਾ, ਉਹਨੂੰ ਦਰਦ ਹੈ, ਉਹਨੂੰ ਦੁੱਖ ਹੈ।
ਹੂੰ
ਪਰ ਗੱਲ ਤਾਂ ਇਹ ਹੈ ਵੀ ਸਜ਼ਾ ਮਿਲਣੀ ਕਦੋਂ ਆ, ਹੋਰ ਕਿਹੜੀ ਸਰਕਾਰ ਆ ਕੇ ਸਜ਼ਾ ਦੇ, ਕਿੰਨੀਆਂ ਸਰਕਾਰਾਂ ਨਿਕਲਣਗੀਆਂ, ਇਹ ਹਲੇ ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ ਠੀਕ ਹੈ ਰੁਪਾਲੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦਾ ਜਿਸ ਤਰ੍ਹਾਂ ਭਗਵੰਤ ਮਾਨ ਨੇ ਇਹ ਬਿਆਨ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਜਿਹੜੇ ਸਬੂਤ ਨੇ ਉਹ ਇਕੱਠੇ ਹੋ ਚੁੱਕੇ ਨੇ ਕਿ ਜਲਦ ਜਿਹੜਾ ਇਨਸਾਫ ਹੈ ਉਹ ਮਿਲੇਗਾ। ਕਦੋਂ ਮਿਲੇਗਾ ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।